ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਦਾ ਇਤਿਹਾਸ ਤੁਸੀਂ ਜਨਮ ਤੋਂ ਸੁਣਿਆ ਹੀ ਹੈ ਮਹਾਂਪੁਰਸ਼ਾਂ ਤੋਂ। ਸਿਮਰਨ ਤੋਂ ਸ਼ੁਰੂ ਹੁੰਦਾ, ਵੈਰਾਗ ਤੋਂ ਸ਼ੁਰੂ ਹੁੰਦਾ ਨੌਵੇਂ ਪਾਤਸ਼ਾਹ ਦਾ ਜੀਵਨ, ਤੇ ਮੁੱਕਦਾ ਕਿੱਥੇ ਹੈ? ਸ਼ਹੀਦੀ ਤੇ ਜਾ ਕੇ ਮੁੱਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ 'ਚ, 57 ਸ਼ਲੋਕ ਨੇ। ਤੇ ਸਾਧ ਸੰਗਤ ਜੀ, ਸਾਰੇ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਨਾ ਇਸ ਬੰਦੇ ਨੂੰ ਬੈਰਾਗ ਧਾਰਨ ਕਰਕੇ ਉਹ ਰੱਬ ਨੂੰ ਮਿਲਣ ਦੀ ਗੱਲ ਕੀਤੀ ਹੈ। ਇੱਕ ਸ਼ਬਦ ਹੈ ਮਹਾਰਾਜ ਜੀ ਦਾ, ਤਿਲੰਗ ਮਹੱਲਾ ਨੌਵਾਂ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਕਿ ਭਾਈ ਜਿਹੜਾ ਤੇਰੇ ਸੰਗ ਨਿਭਣਾ ਉਹ ਵਾਹਿਗੁਰੂ ਅਕਾਲ ਪੁਰਖ ਦਾ ਭਜਨ ਕਰ। ਹੁਣ ਸਾਧ ਸੰਗਤ ਜੀ ਦੇਖੋ, ਦੁਨਿਆਵੀ ਚੀਜ਼ਾਂ ਸਾਰੀਆਂ ਇੱਥੇ ਹੀ ਰਹਿ ਜਾਂਦੀਆਂ, ਇਹ ਆਪਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਸਾਰਿਆਂ ਨੂੰ। ਤੇ ਜਿਹੜਾ ਧਨ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਨਾਲ ਨਿਭਣ ਵਾਲਾ ਉਹ ਆਪਾਂ ਇਕੱਠਾ ਨਹੀਂ ਕਰਦੇ। ਪਰ ਸਤਿਗੁਰੂ gurbani 'ਚ ਕਹਿੰਦੇ ਸੰਚ ਹਰ ਧਨ ਪੂਜ ਸਤਿਗੁਰ ਛੋੜ ਸਗਲ ਵਿਕਾਰ। ਕਹਿੰਦੇ ਜੇ ਬੰਦਿਆ ਇਕੱਠਾ ਕਰਨਾ ਨਾ ਕੁਛ, ਉਹ ਵਾਹਿਗੁਰੂ ਦਾ ਨਾਮ ਇਕੱਠਾ ਕਰ, ਭਜਨ ਇਕੱਠਾ ਕਰ, ਕੋਈ ਸੇਵਾ ਸਿਮਰਨ ਕਰ। ਇਹ ਕਿੱਥੇ ਕਿੱਥੇ ਸਹਾਈ ਹੁੰਦਾ ਹੈ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ sukhmani sahib ਦੀ ਦੂਸਰੀ ਅਸ਼ਟਪਦੀ ਪੜ੍ਹ ਲਓ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਇਹ ਉੱਥੇ ਸਹਾਇਤਾ ਕਰਦਾ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚਲੈ। ਇਹ ਉੱਥੇ ਸਹਾਈ ਹੁੰਦਾ।